ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਇਸ ਸਮੇਂ ਦੇ ਉੱਤੇ ਚੇਤਾ ਕਰ ਲਿਓ, ਕੋਈ ਗਵਾਂਢੀ ਗੱਡੀ ਲਿਆਉਂਦਾ ਸੜਦਾ ਤੇ ਨਹੀਂ ਮਨ, ਕੋਈ ਈਰਖਾ ਤੇ ਨਹੀਂ ਆਉਂਦੀ ਵੀ ਮੋਟਰਸਾਈਕਲ ਲੈ ਆਇਆ। ਸਾਡੇ ਵੱਸ ਦੀ ਗੱਲ ਨਹੀਂ, ਝਰੀਟਾਂ ਕੀ ਨਾ ਮਾਰ ਆਈਏ। ਤੇ ਸੱਚ ਇਹ ਹੈ, ਮਾਰਦੇ ਵੀ ਨੇ ਲੋਕ। ਕਈ ਸੋਚਦੇ ਹੀ ਐ ਝਰੀਟ ਮਾਰ ਕੇ ਆਵਾਂ, ਯਾਰ ਅੱਗ ਲੱਗ ਗਈ ਰਾਤ, ਗੱਡੀ ਬਾਹਰੇ ਨਵੀਂ ਲਿਆ ਕੇ ਖਿਲਾਰਤੀ। ਤੇ ਕਈ ਇਹੋ ਜਿਹੇ ਵੀ ਹੈਗੇ ਆ, ਜਦੋਂ ਮੌਕਾ ਜਾਂ ਦਾ ਜਾਂ ਲੱਗਦਾ, ਚਾਬੀ ਫੜ ਕੇ ਲੈ ਜਾਣਗੇ ਸਾਰੀ ਤੇ ਝਰੀਟ ਮਾਰ ਦੇਣਗੇ। ਅੱਗ ਲੱਗਦੀ ਐ। ਤੇ ਮਨਾਂ 'ਚ ਝਾਤੀ ਮਾਰ ਕੇ ਵੇਖ ਲਿਓ, ਸਾਡੇ ਅੰਦਰ ਜੇ ਕਿਤੇ ਸਾੜਾ ਪਿਆ ਤੇ ਅਸੀਂ ਔਰੰਗਜ਼ੇਬ ਵਾਲੀ ਲਿਸਟ 'ਚ ਆ ਜਾਣਾ, ਬਾਈ ਧਾਰਦਿਆਂ ਰਾਜਿਆਂ ਵਾਲੀ ਲਿਸਟ 'ਚ ਆ ਜਾਂਗੇ। ਜੈਲਸ ਨਾ ਕਰੀਏ, ਸੜੀਏ ਨਾ, ਖੁਸ਼ ਹੋਈਏ ਕਿਸੇ ਦੀ ਖੁਸ਼ੀ ਨਾਲ। ਚੜ੍ਹਦੀ ਕਲਾ ਹੋਵੇ ਕਿਸੇ ਦੀ, ਖੁਸ਼ ਹੋਈਏ। ਸਾੜਾ ਨਾ ਸਾਡੇ ਮਨ ਵਿੱਚ ਕਦੇ ਆਵੇ, ਈਰਖਾ ਨਾ ਆਵੇ, ਜੈਲਸ ਨਾ ਆਵੇ।